ਨਹੀਂ, ayershayar ਆ ਗਈ ਜਿਹੜੀ ਨਾ ਇਹ ਬਾਈ, ਇਹਦੀ 65% ਵੱਧ ਹੁੰਦੀ HF ਗਾਵਾਂ ਨਾਲੋਂ।
ਅੱਛਾ ਜੀ।
ਦੁੱਧ ਜਿਹੜੀ ਇਹਦੀ ਦੁੱਧ ਦੀ ਕਪੈਸਿਟੀ ਹੁੰਦੀ ਆ, ਉਹ HF ਦੇ ਬਰਾਬਰ ਹੀ ਹੋ ਜਾਂਦੀ ਹੈਗੀ ਇਹ।
ਅੱਛਾ ਜੀ।
ਹਾਂ, ਇਹ ਜਰਸੀ ਨੂੰ ਵੀ ਟੌਪ ਆ ਗਈ ਇਹ।
ਅੱਛਾ, ਦੁੱਧ ਦੀ ਕੰਪੈਸਿਟੀ। ਹਾਂ, ਉਹ ਠੰਡੀ ਸੀਲ ਆ ਹਨਾ।
ਇਹਦਾ ਕੁਛ ਨਹੀਂ ਕਹਿੰਦੀ ਲੈ ਬਾਈ, ਕਿਵੇਂ ਮਰਜ਼ੀ ਲੈ। ਢਿੱਲਾਂ ਢੁੱਲਾਂ ਬਹੁਤ ਪਾਈਆਂ ਨੇ, ਚੱਡਰਾ ਗੁਲਾਬੀ ਗੁਲਾਬੀ ਥਣ, ਇਹਦੇ ਗੁਲਾਬੀ ਥਣ ਹੁੰਦੇ ਨੇ ayershayar ਦੇ। ਨਹੀਂ ਸਾਰੇ ਦੁੱਧ ਨਾ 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 ਨਾ, ਆਹ ਫਿਆ ਗਿਆ ਵਾ ਸਾਹਿਬ, ਤਿਆਰੀ ਹੋਈ ਹੈਗੀ, ਹਿੱਲੀ ਜਾਂਦੇ ਦੰਦ ਇਹ।
ਹਾਂ, ਤੋੜਿਆ ਤਾਂ ਨਹੀਂ ਦੰਦ? ਅੱਛਾ, ਉਹ ਸਿੱਧੇ ਜਿਹੇ ਨੇ ਉਰੋਂ। ਹਾਂ, ਹਿੱਲੀ ਜਾਂਦੇ ਨੇ। ਤੇ ਇੱਧਰਲੇ ਬੰਨੇ ਵੀ ਦਿਖਾ।
ਆਹ ਸਾਰੇ ਖੀਰੀ ਆ ਹੋਈ ਆ।
ਆ ਚਾਰ ਇੱਧਰ ਆ ਗਏ ਬਾਈ, ਅੱਠੇ ਹੁੰਦੇ ਨੇ ਤੇ ਚਾਰ ਆ ਗਏ ਪਰਲੇ ਬੰਨੇ ਹਲੇ ਤੱਕ।
ਇਹਦੀ ਮਾਂ ਦੇ ਹੁਣ ਆਪਾਂ ਮੰਨ ਕੇ ਚੱਲ ਹੁਣ ਵੀ 6 7 ਕਿਲੋ ਦੁੱਧ ਹੈਗਾ, ਖੁਰਾਕ ਘਟਾਈ ਹੋਈ ਆ, ਇਕੱਲੇ ਸਾਇਲੇਜ ਤੇ ਹੀ ਹੈਗਾ।
ਅੱਛਾ,
ਬਾਕੀ ਸੀਲ ਠੰਡੀ, ਰਿੰਗ ਰੁੰਗ ਵਧੀਆ ਐਨ ਕੁਆਲਿਟੀ ਵਾਲੀ ਉਹ ਆ ਗਈ।
ਹਾਂ, ਲੈ ਥਣ ਥੁਣ ਜੇ ਦਿਖਾ ਦੇ ਨੇੜੇ ਲਾ ਕੇ, ਇਹੀ ਹੁੰਦਾ ਵੀ ਵੱਧ ਘੱਟ ਨਾ ਹੋਵੇ ਕੋਈ ਹਨਾ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਫੇਰ ਪਹੁੰਚ ਚੁੱਕੇ ਹਾਂ ਪਿੰਡ ਫਤਿਹਗੜ੍ਹ ਛੰਨਾ, ਤਹਿਸੀਲ ਤੇ ਜ਼ਿਲ੍ਹਾ ਬਰਨਾਲਾ। ਕਿਉਂਕਿ ਬਰਨਾਲੇ ਸ਼ਹਿਰ ਦੇ ਜੇ ਗੱਲ ਕਰ ਲਈਏ, ਇਹ ਪਿੰਡ ਨੇੜੇ ਰਹਿ ਜਾਂਦਾ। ਕਬੱਡੀ ਪਲੇਅਰ ਦੇ ਪੂਰੀ ਆ ਜਿਹੜਾ ਛੰਨਾ ਦਾ ਟੌਪ ਦਾ ਰੇਡਰ ਆ ਸੱਜਣੋ ਅੱਜ ਦਾ, ਉਹਦੇ ਪਿੰਡ ਪਹੁੰਚੇ ਹੋਏ ਆ। ਨਗੀਨੇ ਦਿਖਾਉਂਗਾ ਤਿੰਨ ਤੇ ਗਰਮੀ 'ਚ ਚੱਲਣ ਵਾਲੀਆਂ ਆਈਟਮਾਂ ਦਿਖਾਉਂਗਾ ਅੱਜ ਸੱਜਣੋ ਤੁਹਾਨੂੰ ਮੈਂ। ਇੱਕ ਤਾਂ ਦਿਖਾਵਾਂਗੇ PC 574 ਦੀ ਮੋਹਰਾ ਨਸਲ ਦੀ ਆਹ ਕੱਟੀ ਤਰਸੋਏ, ਇੱਕ ਦਿਖਾਵਾਂਗੇ ayershayar ਦਾ ਨਗੀਨਾ ਸੱਜਣੋ, ਮੂੰਹੋਂ ਹੈਗੀ ਆ ਖੀਰੀ, ਕੱਦ ਵਿੱਡ ਵਾਲੀ ਦਾ ਲਾਜਵਾਬ ਆ, ਮੇਰੇ ਕੱਦ ਤੋਂ ਅੰਦਾਜ਼ਾ ਲਾ ਲਿਓ। ਤੇ ਆ ਹੈਗੀ ਆ ਮੇਰਾ ਖਿਆਲ ਆ ਬੱਚੀ ਦੰਦਾਂ 'ਚ ਹੀ ਆ ਬੱਚੀ ਵੀ, ਇਹ ਵੀ ਸੂਣ 'ਚ ਕੱਢਦੀ ਆ ਦਿਨ। ਇਹ ਆ ਗਈ ਕ੍ਰੋਸ ਅੰਗ 'ਚ। ਬਾਕੀ ਡਿਟੇਲ ਸੀਰੇ ਤੋਂ ਲੈਣੇ ਆ, ਕਰਾਉਂਦੇ ਆ ਸੀਰੇ ਨਾਲ ਗੱਲਬਾਤ ਤੁਹਾਡੀ। ਆ ਜਾ ਸੀਰੇ ਫਿਰ, ਹੋਰ ਕੀ ਹਾਲ ਹੈ?
ਠੀਕ ਆ ਬਾਈ, ਸਤਿ ਸ੍ਰੀ ਅਕਾਲ ਪਹਿਲਾਂ ਸਾਰਿਆਂ ਨੂੰ ਜਿਹੜੇ ਆਪਣੇ ਚੈਨਲ ਤੇ ਜੁੜੇ ਹੋਏ ਨੇ, ਵੀਡੀਓ ਦੇਖਦੇ ਨੇ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ।
ਹਾਂਜੀ, ਦੂਜਿਆਂ ਨੂੰ ਵੀ ਬੁਲਾ ਦੇ ਜਿਹੜੇ ਨਹੀਂ ਦੇਖਦੇ।
ਉਹਨਾਂ ਸਾਹ
ਹਾਂ, ਸਾਰੇ ਆਪਣੀ ਬਹਿਸ ਨਹੀਂ ਹੈਗੀ ਕਿਸੇ ਨਾਲ, ਸਾਰੀ ਆਪਣੇ ਮਿੱਤਰ ਨੇ ਹਨਾ।
ਹਾਂ ਹਾਂ, ਬਹੁਤ ਬਾਈਆਂ ਦੇ ਫੋਨ ਆਉਂਦੇ ਨੇਗੇ, ਬਾਹਰੋਂ ਫੋਨ ਕਰਦੇ ਰਹਿੰਦੇ ਨੇ ਬਾਈ, ਇੱਕ ਦੋ ਪੁੱਛ ਵੀ ਲੈਂਦੇ ਨੇ ਬਾਈ ਕਿਵੇਂ ਆਗਾ ਇਹ, ਆਪਾਂ ਕੰਮ ਸ਼ੁਰੂ ਕਰਨਾ।
ਠੀਕ ਹੈ ਗੱਲ,
ਬਾਈ ਜਿਹਨੇ ਤਾਂ ਸ਼ੌਂਕ ਨਾਲ ਕਰਨਾ ਹਨਾ, ਉਹਦੇ ਲਈ ਤਾਂ ਵਧੀਆ ਹੈਗਾ, ਕੋਈ ਘਾਟੇ ਵਾਲਾ ਕੰਮ ਨਹੀਂ ਹੈਗਾ।
ਠੀਕ ਹੈ ਗੱਲ।
2 ਰੱਖੋ, 4 ਰੱਖੋ, 5 ਰੱਖੋ, ਠੀਕ ਹੈ ਨਾ।
ਹਾਂ, ਜਿਹੜੇ ਸੱਜਣ ਨੇ
ਕੋਈ ਵੀ ਕੰਮ ਜੇ ਸ਼ੌਂਕ ਨਾਲ ਕਰਾਂਗੇ ਜਿਹਨੇ,
ਤੂੜੀ ਦਾ ਟੋਕਰਾ ਡੇਕ ਕੇ ਮੁੜ ਕੇ ਇਹਨਾਂ ਦੇ ਲਵੇ ਨਹੀਂ ਲੱਗਣਾ, ਉਹ ਇਹਦੇ ਚ ਪਾਸ ਨਹੀਂ ਹੁੰਦਾ, ਉਹ ਪੰਗਾ ਨਾ ਹੀ ਲਿਓ ਚਾਹੇ ਹਨਾ।
ਹਾਂ, ਜਿਹਨੂੰ ਕੋਈ ਵੀ ਕੰਮ ਦਾ ਸ਼ੌਂਕ ਹੈ, ਸ਼ੌਂਕ ਨਾਲ ਕੰਮ ਹੁੰਦੇ ਨੇ, ਬਿਨਾਂ ਸ਼ੌਂਕ ਤੋਂ ਕੋਈ ਵੀ ਨਹੀਂ ਕੰਮ ਹੁੰਦਾ ਹੈ।
ਹਾਂਜੀ ਹਾਂਜੀ, ਇੱਥੋਂ ਕਰ ਲਈਏ ਸ਼ੁਰੂ।
ਹਾਂ ਹਾਂ ਬਾਈ,
ਹਾਂ, ਇੱਕ ਦਿਖਾਊਂਗਾ ਮੋਹਰਾ ਨਸਲ ਦੀ ਕੱਟੀ ਸੱਜਣੋ, ਟੌਪ ਕੁਆਲਿਟੀ ਦੀ, ਜੁੜੇ ਰਹੋ ਵੀਡੀਓ ਨਾਲ। ਇਹਦੀ ਕੀ ਗੱਲਬਾਤ ਆ ਸੀਰੇ, ਲੈ ਤੋੜ ਦੇ ਕੇ ਜੀ ਇਹਨੂੰ। ਇਹ
ਇਹ ਦੂਜਾ ਸੂਆ ਆ ਗਈ ਬਾਈ।
ਦੰਦਾਂ 'ਚ ਕਿਵੇਂ ਆ?
ਇਹ ਦੰਦਾਂ 'ਚ ਦੇਖੇ ਨਹੀਂ ਹੈਗੇ ਪੱਟ ਕੇ, ਦੰਦਾਂ ਜਿਊ 100% ਛਿੱਗੀ ਜਾਂ ਚੌਗੀ ਹੋਊਗੀ ਇਹ।
ਹਾਂ, ਚੌਗੀ ਜਾਂ ਛਿੱਗੀ ਹੋਊਗੀ, ਉਹ ਤੁਸੀਂ ਦੇਖ ਲਿਓ, ਕੋਈ ਗੱਲ ਨਹੀਂ।
ਆਏਂ
ਤੇ ਬਾਕੀ ਮੇਨ ਗੱਲ ਆ ਯਾਰ, ਬੱਚੀ ਕ੍ਰੋਸ ਚ ਆ, ਬਾਡੀ ਬੂਡੀ ਚੰਗੀ ਆ, ਸਫਾਈ ਵੀ ਚੰਗੀ ਆ ਤੇ ਝੋਲ ਵੀ ਲੇਵੇ ਚ ਚੰਗੀ ਆ ਬਾਈ, ਥਣ ਥਨੌਟ ਵੀ ਚੰਗਾ ਲੱਗਿਆ। ਤੇ ਦਿਨ ਕਿੰਨੇ ਕ ਕੱਢਦੀ ਆ ਸੀਰੇ ਜੇ ਗੱਲ ਕਰ ਲਈਏ?
ਦਿਨ ਬਾਈ ਇਹ 5 ਤੋਂ 7 ਦਿਨ ਲੈ ਜੂਗੀ।
ਅੱਛਾ, 5 ਤੋਂ 7 ਦਿਨ ਕੱਢਦੀ ਆ।
ਹਾਂ ਹਾਂ
ਤੇ ਮੇਨ ਗੱਲ ਆ ਯਾਰ, ਬੱਚੀ ਸ਼ਕੀਨ ਆ ਤੇ ਜਾਨ ਵਾਲੀ ਆ ਹਨਾ।
ਬਾਈ, ਗਰਮੀ ਵਾਲਾ ਤੋਹਫਾ ਹੀ ਆ ਹਨਾ।
ਹਾਂ, ਗਰਮੀ ਚੱਲਣ ਵਾਲੀ ਆਈਟਮ ਆ।
ਹਾਂ, ਕਿਉਂ ਗਰਮੀ ਚ ਆਇਆ ਹੁੰਦਾ ਹਨਾ,
ਇਹ ਕਮਾ ਲਿਆ ਕਿ ਜੀ, ਐ ਨਹੀਂ ਕਮਾ ਲਿਆ। ਹਾਂਜੀ, ਦਵਾ ਦੇ ਗੇੜਾ ਹੋਰ ਦਵਾ ਦੇ ਇੱਕ।
ਗਰਮੀ ਚ ਆਇਆਗਾ ਇਹ ਥੋੜੀ ਜਿਹੀ, ਇਹ ਵਧੀਆ ਰਹਿੰਦੀਆਂ ਨੇ ਗਰਮੀ ਚ। ਇੱਕ ਤਾਂ ਹਾਂ ਕੋਈ ਢਿੱਲ ਮੱਠ ਨਹੀਂ ਮੰਨਦੀ ਹੈਗੀ।
ਹਾਂ, ਗਰਮੀ ਚ ਕ੍ਰੋਸ ਠੀਕ ਰਹਿੰਦੀਆਂ ਨੇ ਹਨਾ।
ਹੋਰ ਜਿਹਨੇ ਮੰਨ ਕੇ ਚੱਲ ਵੀ ਨਹੀਂ ਗਾਂ ਰੱਖੀ ਹਨਾ, ਮੱਝਾਂ ਰੱਖਦਾ ਉਹ ਬੰਦਾ ਕਿਵੇਂ ਮਰਜ਼ੀ ਇਹੋ ਜਿਹੀ ਗਾਂ ਨੂੰ ਰੱਖੀ ਚੱਲੇ, ਉਹਨੂੰ ਕੋਈ ਦਿੱਕਤ ਹੀ ਨਹੀਂ ਆਉਂਦੀ।
ਹਾਂਜੀ ਹਾਂਜੀ। ਤੇ ਮੇਨ ਗੱਲ ਇਹ ਹੁੰਦੀ ਆ ਯਾਰ ਵੀ ਜਿਹੜੇ ਸੱਜਣ ਨੇ ਯਾਰ ਪੈਸੇ ਘੱਟ ਲਾਉਣੇ ਨੇ ਹਨਾ, ਦੁੱਧ ਦਾ ਸਰਦਾ ਨਹੀਂ ਘਰੇ, ਮੱਝਾਂ ਵਰਗਾ ਦੁੱਧ ਲੈਣਾ ਹੁੰਦੇ ਨੇ ਯਾਰ ਵਿੱਚ ਸੱਜਣ, ਉਹਨਾਂ ਵਾਸਤੇ ਇਹ ਤੋਹਫਾ ਹੀ ਆ ਬਈ, ਇੱਕ ਗਰਮੀ ਦਾ ਤੋਹਫਾ ਕਹਿ ਸਕਦੇ ਆ। ਤੇ ਬਲ ਢਿੱਲਾ ਉਹੀ ਗੱਲ ਆ, ਝੋਲ ਬਹੁਤ ਆ, ਹਫਤਾ 10 ਦਿਨ ਕੱਢ ਦੂ। ਇੱਕ ਤੁਹਾਨੂੰ ਮੈਂ ਗਾਵਾਂ ਦੀ ਖਾਸੀਅਤ ਹੋਰ ਦੱਸਦਾ ਹੁੰਨਾ, ਇਹ ਕਈ ਵਾਰੀ ਮੌਕੇ ਤੇ ਤਿਆਰ ਹੋ ਜਾਂਦੀਆਂ ਨੇ, 1-2 ਦਿਨਾਂ 'ਚ ਹੀ ਤਿਆਰੀ ਫੜ ਜਾਂਦੀਆਂ ਨੇ।
ਹਾਂ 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 ਇਹਨਾਂ ਦਾ
ਹਾਂ, ਐ ਨਹੀਂ ਪਤਾ ਆਪਾਂ ਵੀਡੀਓ ਬਣਾ ਕੇ ਹਟੀਏ, 2 ਦਿਨਾਂ ਨੂੰ ਗਾਂ ਇਹ ਸੂਪੇ ਮੌਕੇ ਤੇ ਤਿਆਰੀ ਫੜ ਕੇ ਲੇਵਾ ਫੁੱਲ ਬਣਾ ਲੈਂਦੀਆਂ ਨੇ ਬਾਈ। ਇਧਰਲੇ ਬੰਨੇ ਦਿਖਾ ਦੇ ਤਰਸ ਥਣ ਤੁਹਾਨੂੰ। ਸੀਰੇ ਪੈਸੇ ਕਿੰਨੇ ਲਵਾਂਗੇ ਇਹਦੇ? ਫਿਕਸ ਹੈ ਦੱਸਦੀ ਜਮੀ।
ਬਾਈ ਇਹਦਾ ਮੁੱਲ ਕਰਾਉਣਾ ਤਾਂ ਕਿੰਨਾ ਕਰਵਾਈ ਜਾਈਏ, ਠੀਕ ਹੈ ਨਾ।
ਹਾਂਜੀ ਹਾਂਜੀ,
ਮੁੱਲ ਤਾਂ ਇਹਦਾ 60,000 ਰੁਪਈਆ ਹੈਗਾ, ਇਹ 55,000 ਰੁਪਏ ਦੀ ਆਪਾਂ ਦੇ ਦਾਂਗੇ, ਬਸ ਛੋੜ ਛੱਪਾ ਹੀ ਹੋਊ ਉਹਦੇ ਵਿੱਚੋਂ। ਠੀਕ ਹਾਂ ਹਾਂ, ਕੋਈ ਐ ਨਹੀਂ ਬਾਹਲਾ ਮੁੱਲ ਮੰਗੀ ਚੱਲੇ, ਜਿਵੇਂ ਲੋਪੋ ਵਾਲਾ ਕਹਿੰਦਾ ਸੀਗਾ ਘੋੜੇ ਵਾਲੇ ਵਾਂਗੂ, ਉਹ ਆਦਤ ਨਹੀਂ ਹੈਗੀ ਗੀ ਆਪਣੀ ਵੀ ਉਹਨਾਂ ਕੀ ਮੁੱਲ ਕਰੋ ਜਿੰਨਾ ਕੁ ਉਹ ਹੁੰਦਾ ਗਾ ਹਨਾ।
55 ਦੀ ਹਾਂ ਨਾ। ਹਾਂਜੀ, ਹਾਂ ਵੀ ਓਨੇ ਕ ਰੁਪਈਏ ਲਵਾਂਗੇ ਜਿੰਨੇ ਕ ਓਟਦੀ ਆ।
ਹਾਂ ਜਾਇਜ਼ ਆ। ਬਾਕੀ ਜਿਹੜੇ ਹਿਸਾਬ ਨਾਲ ਇਹਦੀ ਕੰਡੀਸ਼ਨ ਆ ਗਈ, ਠੀਕ ਹੈ ਨਾ, ਸਾਰੇ ਪਾਸਿਓਂ ਵਧੀਆ ਸਰੀਰ ਸਰੂਰ ਆਗਾ, ਪੂਰੀ ਬੰਦਾ, ਗਰਮੀ ਮੰਨਣ ਵਾਲੀ ਨਹੀਂ ਹੈਗੀ।
ਹਾਂਜੀ ਠੀਕ ਹੈ ਗੱਲ।
ਦੁੱਧ ਦੀ ਜਿਹੜੀ ਫੈਟ ਰਹੂਗੀ ਉਹ ਵੀ ਮੰਨ ਕੇ ਚੱਲ ਮੱਝਾਂ ਦੇ ਬਰਾਬਰ ਹੀ ਰਹੂਗੀ ਇਹਦੀ ਫੈਟ।
ਹਾਂਜੀ, ਹਾਂ, ਫੈਟ ਪਰਸੈਂਟੇਜ ਵੀ ਇਹਦੀ ਚੰਗੀ ਰਹੂ।
ਹਾਂ ਹਾਂ ਹਾਂ
ਹੁਣ ਦੁੱਧ ਕਿੰਨਾ ਕੁ ਦੱਸਿਆ ਮਾਲਕਾਂ ਨੇ ਪਹਿਲੇ ਸੂਏ ਦਾ? ਕਿਉਂਕਿ ਤੈਂ ਤਾਂ ਉਹੀ ਦੱਸਣਾ ਜਿਹੜਾ ਮਾਲਕਾਂ ਨੇ ਦੱਸਿਆ।
ਬਾਈ ਯਾਰ ਦੁੱਧ ਤਾਂ ਹੁਣ ਮਾਇਆ ਚਾਹੇ ਕੋਈ ਹੋਰ ਆ, ਦੁੱਧ ਤਾਂ ਹੁਣ ਅਸੀਂ ਜਿਹੜੇ ਵਪਾਰੀ ਹੋ ਗਏ ਜਾਂ ਉਹ ਦੁੱਧ ਤਾਂ ਜੀਭ ਤੇ ਹੁੰਦਾ ਹਨਾ।
ਹਾਂਜੀ ਹਾਂਜੀ।
20 ਕਿਲੋ ਵੀ ਕਹਿ ਦਈਏ, 15 ਵੀ ਕਹਿ ਦਈਏ, 17 18 ਕਿਲੋ ਆਰਾਮ ਨਾਲ ਦੁੱਧ ਦੇ ਦਊਗੀ।
ਹਾਂ
ਵੇਚ ਅੱਗੇ ਹੁੰਦੀ ਆ ਅਗਲੇ ਦੀ ਸੇਵਾ।
ਯਾਰ, ਕਿਲੋ 2 ਕਿਲੋ ਦੁੱਧ ਯਾਰ ਬਾਈ ਚਾਹੇ ਤੁਸੀਂ ਨਾ ਘੱਟੇ ਮੰਨ ਲਿਆ ਕਰੋ, ਜੇ ਆਪਾਂ ਗੱਲ ਕਰ ਲਈਏ ਕਿਲੋ 2 ਕਿਲੋ ਵਪਾਰੀ ਦੇ ਕਹਿਣ ਤੋਂ ਘੱਟ ਦੀ ਆਈਡੀਆ ਲਾ ਲਿਆ ਕਰੋ।
ਹਾਂ
ਤੇ ਹੁਣ ਮਾਰਦੇ ਤਾਂ ਸਾਹ ਨਗੀਨੇ ਦੇ ਹੋਏ। ਇਹ ਮੇਰਾ ਖਿਆਲ ਆ ਆਪਣੇ ਚੈਨਲ ਤੇ ਪਹਿਲੀ ayershire ਦੀ ਵੀਡੀਓ ਪਾ ਰਿਹਾ ਮੈਂ, ਜਿਹੜੀ ਇਹ ਪਹਿਲੀ ayershire ਆ ਗਈ।
ਬਾਹਲੇ ਬਾਈਆਂ ਦੇ ਫੋਨ ਆਉਂਦੇ ਨੇ ਬਾਈ ਜਰਸੀ ਯਾਰ, ਮਹਾਂ ਬਾਈ ਯਾਰ ਜਿੱਦੇ ਵਧੀਆ ਮਿਲ ਗਈ ਜਰਸੀ ਐਸਐਲ ਮਿਲ ਗਈ, ਠੀਕ ਹੈ ਨਾ, ਉਦੋਂ ਆਪਾਂ ਸਾਨੂੰ ਫੋਨ ਕਰਦੇ, ਮੈਂ ਆਪਾਂ ਵੀਡੀਓ ਪਾ ਦਾਂਗੇ, ਠੀਕ ਹੈ ਨਾ।
ਹਾਂਜੀ, ayershire ਬਾਰੇ ਵੈਸੇ ਮੈਨੂੰ ਬਾਹਲੀ ਜ਼ਿਆਦਾ ਜਾਣਕਾਰੀ ਨਹੀਂ ਹੈਗੀ ਇਹਦੇ ਬਾਰੇ, ਤੈਂ ਦੱਸਣਾ ਵੀ ਇਹ ਚ ਕਿੰਨੀ ਕੁ ਪਿਓਰਿਟੀ ਆ।
ਹਾਂ ਇਹ ਬਾਈ ਫੇਸ ਕੁਆਲਿਟੀ ਇਹਦੀ ਜਮਾ ਇੱਕ ਨੰਬਰ ਆ ਗਈ, ਲੈਗ ਸਕੋਰ ਲਾ ਲਾ ਇਹਦਾ, ਠੀਕ ਹੈ ਨਾ।
ਹਾਂਜੀ, ਤੋਰ ਦੇਗੇ ਜੀ।
ਚੱਡੇ ਵੱਲੋਂ ਇਹ ਗੁਲਾਬੀ ਗੁਲਾਬੀ ਥਣ ਆ ਗਏ, ਮੂੰਹੋਂ ਖੀਰੀ ਆ ਗਈ ਇਹ।
ਠੀਕ ਹੈ ਜੀ। ਅੱਛਾ, ਮੂੰਹੋਂ ਖੀਰੀ ਆ।
ਕੁਆਲਿਟੀ ਦਾ ਇਹ ਮੰਨ ਕੇ ਚੱਲ ਕੋਈ ਇਹਦਾ ਅੰਤ ਹੀ ਨਹੀਂ ਹੈਗਾਗਾ।
ਹਾਂ, ਬਾਡੀ ਬੂਡੀ ਖੀਰੀ ਦੇ ਹਿਸਾਬ ਨਾਲ ਬਹੁਤ ਆ, ਲੰਬਾਈ ਲੰਬੂਈ ਵੀ ਬਹੁਤ ਆ ਜੇ ਗੱਲ ਕਰ ਲਈਏ।
ਚਮਕ ਚੁਮਕ ਤੋਰ ਤੂਰ ਬਹਿੜ ਦੀ ਕੋਈ ਮੰਨ ਕੇ ਚੱਲ ਵੀ ਲੇਖਾ ਹੀ ਨਹੀਂ ਹੈਗਾਗਾ।
ਚਲਾ ਦੇ, ਚਲਾ ਦੇਗੇ ਜੀ, ਲੰਬੀ ਚਲਾ ਦੇ ਥੋੜੀ ਜਿਹੀ, ਦਿਖਾ ਦੇ ਸਮਾਰ ਕੇ। ਹਾਂ, ਲੇਵਾ ਕਰਦੀ ਆਉਂਦੀ ਆ ਤਿਆਰ। ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਬਾਈ ਲੈ ਜੂਗੀ 10 ਦਿਨ ਹਜੇ, ਬਾਕੀ ਹਾਂ ਵੱਧ ਵੀ ਲਿਜਾ ਸਕਦੇ ਹੋ 4 ਦਿਨ ਹਨਾ।
ਅੱਛਾ, ਇਹ 10 ਦਿਨਾਂ ਦੀ ਕੱਚੀ ਆ।
ਥਣ
ਆਰਡਰ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਸਟਿਚ ਬਣਾਊਗੀ ਹਨਾ।
ਸਟਿਚ ਆਰਡਰ ਗੁਲਾਬੀ ਗੁਲਾਬੀ ਥਣ ਨੇ ਗੁੱਲੇ ਵਾਲਾ ਕਰ ਦੇਣਾ ਜਮਾ ਐਨ ਦੇਖ ਲਾ।
ਆਰਡਰ ਬਣਾਊਗੀ ਸੱਜਣੋ ਸਟਿਚ, ਕੋਈ ਟੁੱਟਵਾਂ ਲੇਵਾ ਨਹੀਂ ਬਣਾਉਂਦੀ।
ਹਾਂ ਦੁਬਾਰੇ ਫੇਰ ਤੋੜ ਦੇਗੇ ਜੀ ਮੋੜ ਲੈ ਇਹਨੂੰ।
ਤੇ ਥਣ ਥਨੌਟ ਬਣਾਊਗੀ ਟੌਪ ਦਾ, ਲੈ ਕੇਰਾ ਹੋਰ ਤੋਰ ਦੇ।
ਬਾਕੀ ਨਾੜਾਂ ਨੂੜਾਂ ਦੇਖ ਲਾ ਲੇਵੇ ਤੇ ਕਿਵੇਂ ਉੱਠੀਆਂ ਹੋਈਆਂ ਨੇਗੀਆਂ, ਇਹਦੇ ਸਰੀਰ ਤੇ ਵੀ ਨਾੜਾਂ ਨੇ ਦੇਖ ਲਾ ਉੱਠੀਆਂ ਹੋਈਆਂ, ਜਿਵੇਂ ਆਪਾਂ ਬਾਹਰਲੇ ਗੋਲਡਰ ਗਾਈਆਂ ਨਹੀਂ ਦੇਖਦੇ ਹੁੰਦੇ, ਉਹ ਚੀਜ਼ ਆਗਾ।
ਹਾਂ ਹਾਂਜੀ ਹਾਂਜੀ। ਆ ਤੇ ਬਣਾਊਗੀ ਯਾਰ ਲੇਵਾ, ਮਤਲਬ ਚੌੜਾ ਬਣਾਊਗੀ ਪੂਰਾ ਹਨਾ ਜੇ ਗੱਲ ਕਰ ਲਈਏ।
ਜਿਹਨੇ ਮੰਨ ਕੇ ਚੱਲ ਕਿਸੇ ਬਾਈ ਨੇ, ਜਿਵੇਂ ਹੁਣ ਨਵੇਂ ਮੁੰਡੇ ਆਪਾਂ ਕਹਿ ਦਿੰਦੇ ਕਿਸੇ ਨੇ ਫਾਰਮ ਤੇ ਕੰਮ ਕਰਨਾ ਜਾਂ ਉਹ ਕਰਨਾ, ਉਹ ਇਹੋ ਜਿਹੀਆਂ ਚੀਜ਼ਾਂ ਰੱਖੋ ਨਾ ਤਾਂ ਇਹਨੇ ਗਰਮੀ ਮੰਨਣੀ ਆ, ਆਉਣ ਵਾਲੇ ਟਾਈਮ ਇਹਨਾਂ ਦਾ ਹੈਗਾ।
ਹਾਂਜੀ ਹਾਂਜੀ। ਹਾਂ, ਆਉਣ ਵਾਲਾ ਟਾਈਮ ਤੇਰੇ ਬਾਈ ਦਾ ਉਹ ਗੱਲਬਾਤ ਆ।
ਹਾਂ ਠੀਕ ਹੈ ਨਾ।
ਟਾਈਮ ਇਹਨਾਂ ਦਾ ਸੀਰਾ ਕਹਿੰਦਾ, ਕਿਉਂਕਿ ਯਾਰ ਕ੍ਰੋਸ ਅੰਗ ਹੀ ਚੱਲਦਾ ਗਰਮੀ 'ਚ ਜ਼ਿਆਦੇ, ਬਾਹਲੀ ਪਿਓਰਟੀ ਨਹੀਂ ਚੱਲਦੀ ਹਨਾ।
ਹਾਂ, ਨਹੀਂ ayershayar ਆ ਗਈ ਜਿਹੜੀ ਨਾ ਇਹ ਬਾਈ, ਇਹਦੀ 65% ਵੱਧ ਹੁੰਦੀ HF ਗਾਵਾਂ ਨਾਲੋਂ।
ਅੱਛਾ ਜੀ,
ਦੁੱਧ ਜਿਹੜੀ ਇਹਦੀ ਦੁੱਧ ਦੀ ਕਪੈਸਿਟੀ ਹੁੰਦੀ ਆ, ਉਹ HF ਦੇ ਬਰਾਬਰ ਹੀ ਹੋ ਜਾਂਦੀ ਹੈਗੀ ਇਹ।
ਅੱਛਾ ਜੀ, ਅੱਛਾ ਦੁੱਧ ਦੀ ਕੰਪੈਸਿਟੀ।
ਹਾਂ, ਇਹ ਜਰਸੀ ਨੂੰ ਵੀ ਟੌਪ ਆ ਗਈ ਇਹ।
ਹਾਂ, ਉਹ ਠੰਡੀ ਸੀਲ ਆ ਹਨਾ।
ਇਹਦਾ ਕੁਛ ਨਹੀਂ ਕਹਿੰਦੀ ਲੈ ਬਾਈ, ਕਿਵੇਂ ਮਰਜ਼ੀ ਲੈ। ਢਿੱਲਾਂ ਢੁੱਲਾਂ ਬਹੁਤ ਪਾਈਆਂ ਨੇ, ਚੱਡਰਾ ਗੁਲਾਬੀ ਗੁਲਾਬੀ ਥਣ ਇਹਦੇ, ਗੁਲਾਬੀ ਥਣ ਹੁੰਦੇ ਨੇ ayershayar ਦੇ।
ਅੱਛਾ,
ਸ਼ੂ ਹੋ ਗਈ, ਡੱਬ ਡੁੱਬ ਦੇਖ ਲਾ, ਕਿਸੇ ਪਾਸੇ ਕੋਈ ਉਹ ਨਹੀਂ, ਕਿਸੇ ਪਾਸੇ ਹੱਥ ਧਰਾ ਨਹੀਂ ਹੈਗੀ ਜੀ।
ਠੀਕ ਹੈ ਗੱਲ। ਤੇ ਮੇਨ ਗੱਲ ਆ ਯਾਰ ਜਿਹੜੀ ਮਤਲਬ ਸਾਊ ਸੀਲ ਵੀ ਆ ਤੇ ਬਾਡੀ ਬੂਡੀ ਦੀ ਵੀ ਲਾਜਵਾਬ ਆ ਹਨਾ।
ਹਾਂ,
ਤਾਂ ਹਾਂ, ਸਾਈਡ ਤੇ ਹੋ ਜਾ, ਇਧਰੋਂ ਦਿਖਾ ਦੇ ਸਮਾਰ ਕੇ ਫੇਸ ਕੁਆਲਿਟੀ
ਕਿਸੇ ਪਾਸੇ ਨਹੀਂ ਆ। ਨਾੜਾਂ ਨੂੜਾ ਦੇਖ ਬਾਈ, ਨਾੜ ਦੇਖੀ ਬਾਈ ਕਿੰਨੀ ਉੱਠੀ ਆ, ਦੇਖ ਨਾੜ ਦੇਖ ਦੁੱਧ ਵਾਲੀ, ਨੇੜੇ ਹੋ ਕੇ ਦਿਖਾ, ਦੇਖ ਦੇਖ ਕਿੰਨੀ ਉੱਠੀ ਹੋਈ ਆ।
ਦਿਖਾ ਦੇ, ਪੈਪ ਪੂਪ ਸਾਰੇ ਜਿਹੜਾ ਕਹਿੰਦਾ ਸੀਰਾ।
ਦੇਖ ਇੱਥੇ ਵੀ ਲੇਵਾ ਆ ਗਿਆ, ਨਾੜਾਂ ਨੂੜਾਂ ਦੇਖ। ਇਹ ਚੀਜ਼ਾਂ ਦੀ ਕੁਆਲਿਟੀ ਹੁੰਦੀ ਹੈ ਨਾ, ਇਹ ਮੇਲਿਆਂ ਮੂਲਿਆਂ ਤੇ ਜਾਂਦੇ ਹੁੰਦੇ, ਇਹ ਚੀਜ਼ਾਂ ਦੇ ਨੰਬਰ ਲੱਗਦੇ ਨੇਗੇ ਹੈ।
ਹਾਂ ਤੇ ਮੈਂ ਹਾਂ ਠੀਕ ਹੈ ਗੱਲ। ਹਾਂ, ਮੂੰਹ ਮਾ ਦਿਖਾ ਦੇ ਇਧਰੋਂ,
ਬਾਕੀ ਦੰਦ ਦੰਦ ਪੱਟ ਕੇ ਵੀ ਦਿਖਾ ਦਿੰਦੇ ਆ, ਕੋਈ ਆਪਾਂ ਨੂੰ ਕੋਈ ਵਾਰ ਵਾਲਾ ਕਹਿੰਦਾ ਪਤਾ ਨਹੀਂ ਉਹੀ ਉਹ ਕਹੀ ਜਾਂਦੇ ਨੇ।
ਖੀਰੀ ਹੋਊਗੀ ਜਾਂ ਨਾ।
ਆ ਦੇਖ ਦੇਖ ਬਾਈ, ਦੇਖ ਸਾਰੇ ਦੁੱਧ।
ਹਾਂ, ਤੋੜਿਆ ਤਾਂ ਨਹੀਂ ਦੰਦ?
ਨਾ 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 ਨਾ, ਆ ਪਿਆ ਗਿਆ ਵਾ ਸਾਹਿਬ, ਤਿਆਰੀ ਹੋਈ ਹੈਗੀ, ਹਿੱਲੀ ਜਾਂਦੇ ਦੰਦ ਇਹ।
ਅੱਛਾ, ਉਹ ਸਿੱਧੇ ਜਿਹੇ ਨੇ ਉਰੋਂ। ਹਾਂ, ਹਿੱਲੀ ਜਾਂਦੇ ਨੇ। ਤੇ ਇਧਰਲੇ ਬੰਨੇ ਵੀ ਦਿਖਾ।
ਆ ਸਾਰੇ ਖੀਰੀ ਆ ਹੋਈ ਆ,
ਆ ਚਾਰ ਇੱਧਰ ਆ ਗਏ ਬਾਈ, ਅੱਠੇ ਹੁੰਦੇ ਨੇ ਤੇ ਚਾਰ ਆ ਗਏ ਪਰਲੇ ਬੰਨੇ। ਹਲੇ ਤੱਕ ਤੋੜਿਆ ਨਹੀਂ।
ਦੋ ਵਿਚਾਲੜੇ ਹਜੇ ਹਿੱਲੀ ਜਾਂਦੇ ਨੇ।
ਹਾਂ, ਉਹ ਹਿੱਲੀ ਜਾਂਦੇ ਆ,
ਤੋੜਦੇ 10 ਦਿਨਾਂ ਨੂੰ ਤੋੜਦੇ, 5 ਦਿਨਾਂ ਨੂੰ ਤੋੜਦੇ, ਤੜਕੇ ਤੋੜਦੇ।
ਤੋੜਦੇ ਤੜਕੇ ਤੋੜਦੇ ਹਨਾ। ਹਾਂ, ਇਹਦੇ ਪੈਸੇ ਕਿਵੇਂ ਕਰਾਂਗੇ?
ਇਹ ਬਾਈ ਮੁੱਲ ਦਾ ਕਿੰਨਾ ਕਰਾਉਣਾਗਾ ਕੋਈ ਕਰਾਈ ਚੱਲੋ ਹਨਾ।
ਹਾਂਜੀ,
ਇਹ ਆਪਾਂ 75,000 ਰੁਪਏ ਦੀ ਦੇ ਦਾਂਗੇ।
ਇਹ ਦੇ ਦਾਂਗੇ 75 ਦੀ, ਕਰ ਦਾਂਗੇ ਮਾਨਤਾ ਨਾ।
ਹਾਂ ਹਾਂ, ਕੋਈ ਗੱਲ ਨਹੀਂ। ਹਾਂ ਹਾਂ, ਕਿਉਂ ਜੇ ਬਹੁਤ ਜੇ ਹੁਣ ਮੈਂ ਮੰਗਣ ਨੂੰ ਬਾਈ ਇਹਦਾ ਗੱਲ ਸੁਣ ਲਾ, ਕਿੰਨੇ ਮਰਜ਼ੀ ਮੰਗੀ ਜਾਂਦਾ, ਠੀਕ ਆ ਨਾ, ਉਹਨੇ ਵੀ ਅਗਲਾ ਦੇ ਜਾਂਦਾ ਉਹ ਬਾਹਲਾ ਆਪਾਂ ਨੂੰ ਐ ਚੱਲ ਕੋਈ ਗੱਲ ਨਹੀਂ, ਠੀਕ ਆ ਨਾ, ਵੀ ਜਿੰਨਾ ਕਾ ਆਪਾਂ ਤਾਂ ਜਾਇਜ਼ ਹੋਈ ਜਾਂਦਾ।
ਹਾਂ, ਉਹ ਜੇ ਮੈਂ ਗੱਲ ਕਰ ਲਾਂ ਵੀ ਇਹ ਘੱਟ ਗਿਣਤੀ ਚ ਹੁੰਦੀ ਆ, ਡਿਮਾਂਡ ਇਹਨਾਂ ਦੀ ਰਹਿੰਦੀ ਆ ਹਨਾ। ਠੀਕ ਹੈ। ਹਾਂ ਓਏ, ਉਹਨੇ ਨਹੀਂ ਹੁਣ ਅਗਲਾ ਦੰਦਾ ਦੰਦਾ ਸਮਝਣ ਵਾਲਾ। ਤੇ ਹੁਣ ਮਾਰਦੇ ਆ ਕੱਟੀ ਦੇ ਤਰਸ ਕੈਮਰਾ। ਓਏ ਇਹਦੀ ਕੀ ਗੱਲਬਾਤ ਆ, ਇਹਨੂੰ ਤੋੜ ਦੇ ਓਏ, ਤੋੜ ਦੇ ਗੇਜੀ, ਸਲਾਹ ਗੇਜੀ ਦੀ ਆ ਓਏ ਇਹ ਕੱਟੀ ਲੈਣ ਦੀ। ਹਾਂ, ਰੁਪਈਏ ਗੇਜੀ ਇਹ ਤੇ ਲਾਈ ਜਾਂਦਾ, ਪਰ ਦਾਲ ਗਲ ਨਹੀਂ ਰਹੀ ਹਜੇ, ਤਾਂ YouTube ਤੇ ਜਾਊਗੀ ਬਾਈ।
ਬਾਬੇ ਦੇ ਇਹ ਕੱਟੀ ਦਾ ਬਾਈ ਇਹਦੇ ਕੋਲ ਆਪਣੀ ਇਹਦੀ ਮਾਂ ਖੜੀ ਆ, ਮੈਂ ਹਰਿਆਣੇ ਚੋਂ ਲਿਆਇਆ ਸੀਗਾ, ਇਹ PC 574 ਦੀ ਆ।
PC 574 ਦੀ ਆਪਾਂ ਮੇਰਾ ਖਿਆਲ 75 ਕਹਿੰਦਾ ਦੀ ਹੈ ਨਾ।
ਹਾਂ, ਹੁਣ ਇਹਦੀ ਤੇ ਇਹਦੀ ਹੁਣ ਮਾਂ ਨੂੰ 7ਵਾਂ ਮਹੀਨਾ ਸਟਾਰਟ ਹੋ ਗਿਆ, ਠੀਕ ਹੈ ਨਾ, 7 ਮਹੀਨਿਆਂ ਦੀ ਗੱਭਣ ਹੋ ਗਈ।
ਹਾਂਜੀ, ਠੀਕ ਆ ਗੱਲ।
ਹੁਣ ਵੀ ਆਪਾਂ ਜਿੱਦੇ ਇਹਨੂੰ ਛੱਡਾਂਗੇ 6-7 ਕਿਲੋ ਤੋਂ ਡਰਾਈ ਕਰਾਂਗੇ ਇਹਦੀ ਮਾਂ ਨੂੰ।
ਅੱਛਾ, ਤੇ ਲੌਂਗ ਟਾਈਮ ਦੁੱਧ ਦੇਣ ਵਾਲੀ ਆਈਟਮ ਆ।
ਹਾਂ, ਲੌਂਗ ਟਾਈਮ ਦੁੱਧ ਦੇਣ ਵਾਲੀ ਨਸਲ ਹੈ ਇਹਦੀ ਮਾਂ ਦੇ। ਹੁਣ ਆਪਾਂ ਮੰਨ ਕੇ ਚੱਲ ਹੁਣ ਵੀ 6-7 ਕਿਲੋ ਦੁੱਧ ਹੈਗਾ, ਖੁਰਾਕ ਘਟਾਈ ਹੋਈ ਆ, ਇਕੱਲੇ ਸਾਇਲਜ ਤੇ ਹੀ ਹੈਗਾ।
ਅੱਛਾ,
ਬਾਕੀ ਸੀਲ ਠੰਡੀ, ਰਿੰਗ ਰੁੰਗ ਵਧੀਆ ਐਨ ਕੁਆਲਿਟੀ ਵਾਲੀ ਉਹ ਆ ਗਈ।
ਹਾਂ, ਲੈ ਥਣ ਥੁਣ ਜੇ ਦਿਖਾ ਦੇ ਨੇੜੇ ਲਾ ਕੇ, ਇਹੀ ਹੁੰਦਾ ਵੀ ਵੱਧ ਘੱਟ ਨਾ ਹੋਵੇ ਕੋਈ ਹਨਾ। ਹਾਂ, ਵੀ ਵੱਧ ਘੱਟ ਨਾ ਹੋਵੇ। ਇੱਥੋਂ ਦਿਖਾ ਦੇ ਦੱਸ, ਚਾਰ ਹੀ ਨੇ ਗਿਣ ਲੈ
ਚਾਰੀ ਚਾਰੀ ਦਾ ਝੋਲੀ ਬਣਾਈ ਖੜੀ ਹੈ ਜਿਵੇਂ ਆਪਣੀਆਂ ਗਾਈਆਂ ਨੀ ਹੁਣ, ਜਿਵੇਂ ਗਾਈਆਂ ਨਾ ਨਾ ਚਾਰ ਥਾਣੀ ਨੇ, ਜਿਵੇਂ ਉਹਦੇ ਥੱਲੇ ਰਹੇਗਾ ਝੋਲੀ ਕਿਵੇਂ ਬਣਾਈ ਖੜੀ, ਜਿਵੇਂ ਗਾਈਆਂ ਨੀ ਉਹ ਪੱਟ ਲਾਈਆਂ ਝੋਲੀ ਬਣਾ ਲਾਂਦੀਆਂ ਨੇ।
ਥਣ ਥਣ। ਉਹੀ ਗੱਲ ਆ ਵੀ ਫਾਲਤੂ ਹੁੰਦਾ ਹਨਾ ਕੱਟੀਆਂ ਦੇ, ਉਹ ਚੀਜ਼ ਨਾ ਹੋਵੇ ਕਈ ਵਾਰੀ। ਹਾਂ, ਗੱਦੀ ਗੁੱਦੀ ਚੰਗੀ ਪੱਟ ਰੱਖੀ ਹੈ ਨਾ। ਇਹਦੇ ਪੈਸੇ ਕਿੰਨੇ ਲਵਾਂਗੇ?
ਹਾਂ ਹਾਂ ਹਾਂ, ਇਹ ਬਈ 25,000 ਰੁਪਏ ਦੇ ਦਾਂਗੇ ਆਪਾਂ।
25 ਚੋਂ ਕਰ ਦਾਂਗੇ ਮਾਨਤਾ ਨਾ।
ਹਾਂ ਹਾਂ ਹਾਂ, ਬਾਕੀ ਚੰਗੀ ਵਾਲੀ ਆਪ ਹੁਣ ਤੱਕ ਜਿੰਨੀ ਇਹ ਦੁੱਧ ਤੇ ਤੇ ਫੀਡ ਦੀ ਪਲੀ ਹੋਈ ਆ, ਕੋਈ ਐ ਨਹੀਂ ਹੋਵੇਗਾ ਸਰੀਰ ਸ਼ਰੂਰ ਹੁੰਦਾ।
20 ਦੀ ਨਹੀਂ ਦਿੰਦੇ, 20 ਦੀ ਨਹੀਂ ਦਿੰਦੇ ਹੈ, ਦਿੰਦੇ ਨੀ।
ਨਹੀਂ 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 ਨਹੀਂ, ਬਾਲੀ ਚੰਗੀ ਆ, ਖਰਚਾ ਇਹਨਾਂ ਦਾ ਖਰਚਾ ਹੋ ਗਿਆ। ਜੇ ਆਪਾਂ ਇਹ ਜੀ ਬੱਸੀ ਫਾਰਮ ਵਾਲੇ ਨੂੰ ਪਤਾਗਾ।
ਹਾਂ ਲੈ ਸੱਜਣੋ, ਮੈਂ ਤਾਂ ਪੁੱਛ ਲਿਆ, 20 ਨੂੰ ਮੰਨ ਨਹੀਂ ਰਿਹਾ, ਬਾਕੀ ਤੁਸੀਂ ਲਾ ਲਿਓ ਫੋਨ, ਇਹੀ ਜਿਹੀ ਗੱਲ ਨਹੀਂ। ਰੇਟ ਵਪਾਰੀ ਦੇ ਹੁੰਦੇ ਨੇ ਤੇ ਸੌਦਾ ਤੁਹਾਡਾ ਹੁੰਦਾ ਹਨਾ।
ਹੁਣ ਆਹ ਖੜੀ ਆ ਦੇ ਨਾਲ ਕੱਟੀ ਖੜੀ ਆ, ਆਪਾਂ ਹਜੇ ਵੇਚੀ ਨਹੀਂ, ਪਿੰਦੀ ਬਾਈ ਨਾਲ ਉਹ ਕਰਿਆ ਹੋਇਆ ਹੈਗਾ, ਤਰਨਾਟ ਦੀ ਹੈਗੀ। ਇਹਦੇ ਕੋਲੇ ਮਾਂ ਦਾ, ਆਪਣੇ ਕੋਲੇ ਮਾਂ ਹੈਗੀ ਇਹਦੀ, ਬਹੁਤ ਚੰਗਾ ਰਿਕਾਰਡ ਆ ਦੁੱਧ ਦਾਗਾ।
ਅੱਛਾ ਹਾਂ, ਲੈ ਆ ਵੀ ਦਿਖਾ ਦੇ ਓਏ ਤਰਨਾਟ ਵਾਲੀ, ਆ ਵੀ ਦਿਖਾ ਦੇ ਕੱਟੀ, ਇਹ ਵੀ ਚੰਗੀ ਹੈ ਤਰਨਾਟ ਦੇ ਰਿਜ਼ਲਟ, ਬਾਕੀ ਦੁੱਧ ਤੇ ਆਏ ਦੇ ਜਾਣੀ ਹੈ ਹਨਾ। ਹਾਂ, ਜੋ ਦੁੱਧ ਤੇ ਆਉਣਗੇ ਬੱਚੇ।
ਹਾਂ, ਨਹੀਂ ਦੋ ਬੱਚੇ ਚੰਗੇ ਆਉਣਗੇ ਤਰਨਾਟ ਦੇ ਉਹ ਹੋਣਗੇ।
ਠੀਕ ਹੈ ਗੱਲ।
ਬਾਕੀ ਜੇ ਆਪਾਂ ਹੁਣ ਲਾਈਏ, ਜਿਵੇਂ ਆਹ ਬੱਸੀ ਲਾ ਲਾ ਜਿਹੜੇ ਬਾਈ ਰੱਖਦੇ ਨੇਗੇ, ਇਹਦੀ ਮਾਂ ਦਿਖਾਣਾ ਇਹੋ ਸੀ।
ਹਾਂਜੀ, ਇਹਦੀ ਮਾਦਰ ਦਿਖਾ ਦੇ ਕਿਹੜੀ ਆ ਕੱਟੀ ਦੀ। ਆ ਜਾ ਲੈ ਆ ਤਰਸ ਇੱਧਰ ਓਏ।
ਇਹ 70,000 ਰੁਪਏ ਦੀ ਬੱਸੀ ਜੇ ਆਪਾਂ ਘਰੇ ਖਰਚਾ ਪਾ ਕੇ ਜੋੜੀਏ ਨਾ, ਟੋਟਲ ਖਰਚਾ 70,000 ਚ ਆਪਾਂ ਨੂੰ ਤਿਆਰ ਹੁੰਦੀ ਆ ਬੱਸੀ। ਵੇਚਣ ਵਾਲੇ ਨੂੰ ਕੁਛ ਨਹੀਂ ਬਾਹਰੇ ਤਾਂ ਬਾਈ ਨੇ ਬਾਹਲੇ ਸ਼ੌਂਕ ਨਾਲ ਪਾਲੀ ਸੀ, ਉਹ ਕਹਿੰਦਾ ਤੇ ਮੇਰੇ ਮੁੰਡੇ ਨੇ ਬਾਹਰੇ ਜਾਣਾ ਵੀ ਘਰਦਿਆਂ ਤੋਂ।
ਹਾਂ, ਮਾਦਰ ਕਿਹੜੀ ਆ ਇਹਦੀ? ਉਹ ਬੈਠੀ ਆ ਜਿਹੜੀ।
ਆਹ ਜਿਹੜੀ ਤਰਨਾਟ ਦੀ ਕੱਟੀ ਆ ਨੀਲੀ ਰਾਵੀ ਦੀ, ਇਹ ਉਹਦੀ ਆ। ਆਹ ਆਪਣੀ ਮੈਂ ਉਦੋਂ ਆਪਾਂ ਵੀਡੀਓ ਪਾਈ, ਥੋੜੀ ਜਿਹੀ ਕੱਚੀ ਸੀ, ਫਿਰ ਆਪਾਂ ਰੱਖ ਲਈ ਸੀ, ਇਹਦਾ ਟਾਈਮ ਪਿਆ ਸੀਗਾ।
ਹਾਂ ਠੀਕ ਹੈ ਗੱਲ। ਉਹ ਦਿਖਾ ਦੇ ਉਹ ਕੱਟੀ ਵਾਲੀ ਮਾਦਰ ਜਿਹੜੀ ਆਪਾਂ ਵੇਚਣੀ ਆ।
ਆਹ ਬਈ ਜੈਡ ਬਲੈਕ ਆ ਸੀ ਦੇ
ਉਰਲੇ ਪਾਸੇ ਦਿਖਾਈ ਦੇ ਤਰਸ ਓਏ। ਲੇਵਾ ਲੂਵਾ ਚੰਗਾ, ਥਣ ਥੁਣ ਵੀ ਚੰਗਾ ਲੱਗਿਆ ਤੇ ਪੈਪ ਵੀ ਉਹੀ ਗੱਲ ਆ, ਪਾਈਪਾਂ ਪੂਪਾਂ ਚੰਗੀਆਂ ਇਹਦੇ
ਨਾੜ ਨੂੜ ਦੇਖ ਦੁੱਧ ਵਾਲੀ ਉੱਠੀ ਹੋਈ ਕੋਈ ਉਹ 17 17 18 ਕਿਲੋ ਦੁੱਧ ਆਪਾਂ ਚੋਇਆ ਇਹਦੇ ਥੱਲਿਓਂ।
ਤਾਜੀ ਥੱਲਿਓਂ।
ਹਾਂ, ਤਾਜੀ ਥੱਲਿਓਂ।
ਹੁਣ ਕਿਹੜਾ ਸੂਆ ਸੂਗੀ ਅੱਗੇ ਇਹ?
ਇਹ ਤੀਜੇ ਸੂਏ ਸੂ ਬਈ, ਇਹ ਪਹਿਲੇ ਸੂਏ ਲਿਆ ਸੀ ਆਪਾਂ ਹਰਿਆਣੇ ਚੋਂ।
ਅੱਛਾ, ਹੁਣ ਸੂਗੀ ਤੀਜੇ ਸੂਏ ਹੈ।
ਹਾਂ,
ਹਾਂ, ਕੱਟੀ ਦਾ ਲਵਾਂਗੇ 25,000 ਰੁਪਿਆ। ਲੈ ਨੰਬਰ ਬੋਲ ਦੇ ਤੇਰਾ,
ਨੰਬਰ 81461 70809, 81461 70809, ਪਿੰਡ ਫਤਿਹਗੜ੍ਹ ਛੰਨਾ, ਜ਼ਿਲ੍ਹਾ ਬਰਨਾਲਾ।
ਇੱਕ ਵਾਰੀ ਹੋਰ ਬੋਲ ਦੇ।
ਨੇੜੇ ਆਪਾਂ ਨੂੰ ਪੈ ਜਾਂਦਾ ਧਨੌਲਾ, ਇਧਰੋਂ ਹੰਡਿਆਇਆ ਚੌਂਕ ਪੈ ਜਾਂਦਾ ਗਾ ਜੀ, ਤੇ ਨੇੜੇ ਧੌਲਾ ਫੈਕਟਰੀ ਆ ਗਈ।
ਲੈ ਸੱਜਣੋ, ਨੰਬਰ ਮੈਂ ਬਾਈ ਦਾ ਵੀਡੀਓ 'ਚ ਹੀ ਲਾ ਦੂੰਗਾ।
ਕਈ ਵਾਰ
ਇਹਨਾਂ 'ਚ ਤਿੰਨਾਂ 'ਚੋਂ ਤੁਹਾਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।
ਇੱਕ ਬੇਨਤੀ ਹੋਰ ਆ ਨਾ ਬਾਈ ਕੱਟ, ਇੱਕ ਜੇ ਨਾ ਇੱਥੋਂ ਬਾਈ ਕਈ ਵਾਰ ਲੈ ਜਾਂਦੇ ਨੇ, ਗੱਡੀ ਵਾਲੇ ਨਾਲ ਕਰ ਲੈਂਦੇ ਨੇ, ਕਿਲੋਮੀਟਰ ਬਾਹਰ ਜਾ ਕੇ ਉੱਥੇ ਰੌਲਾ ਪਾ ਲੈਂਦੇ ਨੇ।
ਹਾਂਜੀ
ਬਾਈ ਇਹ ਨਾ ਕਰਿਆ ਕਰੋ। ਆਪਾਂ ਹੁਣ ਕੁੜੀ ਦੇ ਮੁੰਡੇ ਦੇ ਜਾਂ ਮੁੰਡੇ ਦੇ ਜਾਂ ਕੁੜੀ ਦੇ ਵਿਆਹ ਤੇ 3-4 ਲੱਖ ਲਾ ਦਿੰਦੇ ਆ, ਲਾਗੀ ਨੂੰ ਦੇਣ ਵੇਲੇ 500-400 ਰੁਪਏ ਲੜੀ ਜਾਂਦੇ ਰਹਿਣੇ ਆ।
ਠੀਕ ਹੈ ਗੱਲ।
ਹੁਣ ਪਸ਼ੂ ਦੇ 70-80 ਹਜ਼ਾਰ ਰੁਪਏ ਲਾ ਕੇ ਲੈ ਕੇ ਜਾਂਦੇ, ਉਹ 100-200 ਪਿੱਛੇ ਗੱਡੀ ਵਾਲੇ ਗਰੀਬ ਬੰਦੇ ਲੜਿਆ। ਬਾਈ ਇਹ ਕੰਮ ਨਾ ਕਰਿਆ ਕਰੋ, ਜਾਂ ਕਿਸੇ ਨੇ ਕੋਈ ਆਇਆ ਕਰਨਾ ਹੁੰਦਾ ਆਪਦੀ ਗੱਡੀ ਲਿਆਇਆ ਕਰੋ।
ਇਹ
ਉਹਦੇ ਗਿਆ ਇੱਥੋਂ ਮੁੰਡਾ ਛੱਡਣ ਗਿਆਗਾ, ਉਹਦੀ ਗਾਂ ਪਿੱਛੇ ਯਾਰ ਤੇਰੇ ਵੱਡੇ ਟਾਇਰ ਪਾਏ ਹੋਏ ਨੇ, ਕਿਲੋਮੀਟਰ ਵੱਧ ਦੱਸਤਾ। ਇਹ ਐ ਨਾ ਕਰਿਆ ਕਰੋ, ਇੰਨੀ ਕੁ ਜ਼ਰੂਰ ਬੇਨਤੀ ਮੰਨਿਓ।
ਟਾਇਰਾਂ ਨਾਲ ਚੱਲੂ ਤਾਂ ਸੜਕ ਤੇ ਉਮੀ ਏ।
ਹਾਂ, ਤੇ ਉੱਥੇ ਜਾ ਕੇ ਫਿਰ ਮੈਨੂੰ ਫੋਨ ਲਾਈ ਜਾਂਦੇ, ਮੈਂ ਉਹਨੂੰ ਉੱਥੇ ਕਿਹਾ ਚੱਲ ਕੋਈ ਨਾ ਮੈਥੋਂ ਲੈ ਲਈ 2-400 ਰੁਪਏ, ਯਾਰ ਕੀ ਹੁੰਦੇ ਆ।
ਹਾਂ ਲੈ ਸੱਜਣੋ, 2-400 ਯਾਰ ਕਿਰਾਏ ਕੱਪੇ ਪਿੱਛੇ ਨਾ ਲੜਿਆ ਕਰੋ, ਜਦੋਂ ਆਪਾਂ ਜਾਨਵਰ ਤੇ ਇੰਨੇ ਪੈਸੇ ਲਾ ਦਿੰਦੇ ਆ, ਵੀ ਖੁਸ਼ ਹੋ ਕੇ ਦਿਆ ਕਰੋ ਹਨਾ।
ਹਾਂ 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 ਬਾਈ।
ਲੈ ਬਾਕੀ ਨੰਬਰ ਬਾਈ ਦਾ ਵੀਡੀਓ 'ਚ ਹੀ ਚੱਲੂ, ਸਕਰੀਨ ਤੇ ਲਾ ਦੂੰਗਾ। ਜਿਹੜੇ ਵੀ ਸੱਜਣ ਨੂੰ ਇਹਨਾਂ 'ਚੋਂ ਕੋਈ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਕੇ ਲੈ ਜਿਓ। ਧੰਨਵਾਦ।